ਰਾਈਟ ਟੂ ਐਜੂਕੇਸ਼ਨ ਐਕਟ ਹੈਗਾ ਕਿਉਂਕਿ ਪਹਿਲੇ ਤੇ 2002 ਦੇ ਵਿੱਚ ਫੰਡਮੈਂਟਲ ਰਾਈਟਸ ਦੇ ਵਿੱਚ ਐਮੈਂਡਮੈਂਟ ਕਰਕੇ ਜਿਹੜਾ ਅਧਿਕਾਰ ਹੈਗਾ ਦਿੱਤਾ ਗਿਆ ਫੰਡਮੈਂਟਲ ਰਾਈਟ ਬਣਾਇਆ ਗਿਆ ਐਜੂਕੇਸ਼ਨ ਨੂੰ ਐਕਟ ਪਾਸ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਕਿ 25% ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਅਨਐਡਿਟਡ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਸਕਣਗੇ ਸਰਕਾਰੀ ਖਰਚੇ ਤੇ ਤਾਂ ਕਿ ਜਿਹੜਾ ਇੱਕ ਮਿਕਸ ਹੋ ਜੇ ਸਰਕਾਰੀ ਦਾ ਤੇ ਪ੍ਰਾਈਵੇਟ ਦਾ ਵੀ ਤੇ ਜਿਹੜੇ ਬੱਚੇ ਗਰੀਬ ਬੱਚੇ ਆ ਇਹ ਸਾਰੇ ਵਾਸਤੇ ਨਹੀਂ ਕੇਵਲ ਗਰੀਬ ਬੱਚੇ ਦੂਦਾਡੇ ਇਲਾਕੇ ਜਿਹੜੇ ਨੇ ਵਾਲੇ ਬੱਚੇ ਨੇ ਉਹ ਸਾਰੇ ਕਵਰ ਹੁੰਦੇ ਨੇ ਇਹਦੇ ਵਿੱਚ ਕੋਈ ਜਾਤੀ ਜਾਂ ਕੋਈ ਵਤ ਵਿਸ਼ੇਸ਼ ਨਹੀਂ ਡਿਸਐਡਵਾਂਟੇਜਡ ਉਹ ਚਿਹੜਨ ਜਿਹੜੇ ਨੇ ਉਹਨਾਂ ਵਾਸਤੇ ਸਕੀਮ ਬਣਾਈ ਗਈ ਸੀਗੀ ਸਵਾਲੇ ਅੰਦਰ ਸੰਕਲਪ ਸਾਹਿਬ ਵੀ ਆਪਾਂ 25% ਦੀ ਗੱਲ ਕਰ ਰਹੇ ਆ ਵੀ ਨਿੱਜੀ ਸਕੂਲਾਂ ਨੂੰ ਜਿਹੜੇ ਅਨਰਿਡਡ ਸਕੂਲ ਨੇ ਚੰਗੇ ਪੱਤਰ ਦੇ ਸਕੂਲ ਨੇ ਦਾਖਲਾ ਦੇਣਾ ਚਾਹੀਦਾ ਕਿੰਨਾ ਕੁ ਗਹਿਰਾਈ ਨਾਲ ਇਹ ਜਿਹੜਾ ਐਕਟ ਨਿਯਮ ਇਸ ਦੀ ਪਾਲਣਾ ਹੋ ਰਹੀ ਹੈ ਇਸ ਐਕਟ ਦੇ ਅਧੀਨ ਜਿਹੜੇ ਰੂਲ ਬਣਨੇ ਸੀਗੇ ਉਹ ਵੱਖ-ਵੱਖ ਰਾਜਾਂ ਨੇ ਆਪਣੇ ਆਪਣੇ ਰੂਲ ਬਣਾਨੇ ਸੀਗੇ ਸਵਾਲੇ ਅੰਦਰ ਸੰਕਲਪ ਸਾਹਿਬ ਵੀ ਸਰਕਾਰੀ ਸਕੂਲ ਕੋਈਗਾ ਅਸੀਂ ਬੱਚੇ ਨੂੰ ਦਾਖਲਾ ਦਿੱਤੇ ਨਹੀਂ ਅਸੀਂ ਕੱਢੀ ਐਨਓਸੀ ਦਈਏ ਅਸੀਂ ਤਾਂ ਆਪਣੇ ਕੋਲ ਰੱਖਿਆ ਹੀ ਨਹੀਂ ਅਸੀਂ ਤਾਂ ਨੇ ਉਸੇ ਤੋਂ ਮੰਗਣਾ ਜੇ ਇਹਨੂੰ ਗਦੀ ਸਕੂਲ ਤੋਂ ਵਾਪਸ ਬੱਚੇ ਨੂੰ ਛੱਡਾਂਗੇ ਹਾਂ ਇਹੀ ਕੈਚ ਹੈਗਾ ਹਰ ਅਕੈਡੈਮਿਕ ਸੈਸ਼ਨ 'ਚ ਟੀਚਰਾਂ ਦੀਆਂ ਡਿਊਟੀਆਂ ਲੱਗਦੀਆਂ ਨੇ ਉਹਨਾਂ ਦੇ ਕੋਲ ਇੱਕ ਬਰਥ ਰਿਸਟਰ ਹੁੰਦਾ ਹੈ ਤਾਂ ਇਹ ਕਦੀ ਹੋ ਹੀ ਨਹੀਂ ਸਕਦਾ ਕਿ ਕਿਸੇ ਬੱਚੇ ਨੂੰ ਸਰਕਾਰੀ ਸਕੂਲ 'ਚ ਐਡਮਿਸ਼ਨ ਨਾ ਮਿਲੇ। ਸਵਾਲ ਇਹ ਹੈ ਪੰਜਾਬ ਸਰਕਾਰ ਜਦੋਂ ਦੀ ਖਾਸ ਕਰ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ ਕਹਿੰਦੇ ਸੀ ਸਾਡੇ ਸਕੂਲਾਂ ਦਾ ਪੱਧਰ ਬਹੁਤ ਉੱਚਾ ਹੋ ਗਿਆ ਬੜੇ ਸ਼ਾਨਦਾਰ ਜ਼ਬਰਦਸਤ ਸਕੂਲ ਬਣ ਗਏ ਨੇ ਤੇ ਫਿਰ ਮਾਪੇ ਕਿਉਂ ਨਹੀਂ ਲੈ ਕੇ ਜਾ ਰਹੇ ਸਰਕਾਰੀ ਸਕੂਲਾਂ? ਕਿ ਸਰਕਾਰੀ ਸਕੂਲ ਬਹੁਤ ਮਿਆਰੀ ਬਣ ਗਏ ਨੇ। ਤੇ ਸਾਡੇ ਆਪਣੇ ਮੰਤਰੀ ਜੀ ਆ ਦਿਆਲਪੁਰ ਸੋਡੀਆਂ ਦੇ ਕੋਲ ਇੱਕ ਸਕੂਲ ਚ ਗਏ ਸੀ ਇੱਕ ਸ਼ਹਿਦ ਕੁਤਾਰੀ ਦੇ ਲਾਗੇ ਇੱਕ ਸਕੂਲ ਚ ਗਏ ਸੀ ਜਿਵੇਂ ਉਹਦੀਆਂ ਹਾਂਜੀ ਉਹਦੀਆਂ ਖਬਰਾਂ ਤੁਸੀਂ ਛਾਪੀਆਂ ਇੱਕ ਸਕੂਲ ਦੇ ਵਿੱਚ ਇੱਕ ਟੀਚਰ ਦੇ ਕੋਲ ਪਤਾ ਦੀ 4-500 ਬੱਚੇ ਸੀਗੇ ਜੀ ਤੇ ਇਹੀ ਅਗਰ ਮਿਆਰੀ ਸਕੂਲ ਨੇ ਤੁਸੀਂ ਸਰਕਾਰਾਂ ਵਿੱਚ ਰਹੇ ਹੋ ਬੜੀ ਇਮਾਨਦਾਰ ਨਾਲ ਜਵਾਬ ਦੇਣਾ ਇਸ ਜੀ ਦਾ ਤੁਸੀਂ ਕਹਿ ਰਹੇ ਹੋ ਵੀ ਪ੍ਰਾਈਵੇਟ ਸਕੂਲ ਐਸੋਸੀਏਸ਼ਨ ਵਾਲਿਆਂ ਦਾ ਸਿੱਧਾ ਸਰਕਾਰਾਂ ਦਾਬਾ ਚੱਲ ਰਹੀਆਂ ਨੇ ਤਾਂ ਕਿਉਂ ਚੱਲ ਰਹੀਆਂ ਨੇ ਬਾਤ ਨਹੀਂ ਇਹਨਾਂ ਨੇ ਮੈਂ ਹੀ ਕਹਿ ਕੇ ਕੰਸਰਟ ਕੀਤਾ ਸੀਗਾ ਇਹ ਜਿਹੜੀ ਪ੍ਰਾਈਵੇਟ ਸਕੂਲ ਚ ਜਿੰਨੇ ਵੀ ਬੱਚੇ ਜਾਣਗੇ 25% ਇਹਨਾਂ ਦੀ ਫੀਸ ਪੰਜਾਬ ਸਰਕਾਰ ਨੇ ਦੇਣੀ ਹੈ ਪੰਜਾਬ ਚ ਕੁਝ ਰੈਸ਼ੋ ਹੈ ਆਪਣੇ ਕੋਲ ਕਿੰਨੇ ਪਰਸੈਂਟ ਹੈ ਕਿੰਨੇ 25% ਵਾਲੇ ਬੱਚੇ ਜ਼ਰੂਰਤਮੰਦ ਪਰਵਾਰਾਂ 25% ਤਾਂ ਦੇਖੋ ਬਲੋ ਪਾਵਰਟੀ ਲਾਈਨ ਨਹੀਂ ਰਫਲੀ ਆਪਾਂ ਲੈ ਲਈਏ ਤੇ ਕਮ ਸੇ ਕਮ 25% ਤੇ ਲੋਕ ਐਸੇ ਹੈ ਹੀ ਨੇ ਡੈਟ ਡਿਸਐਡਵਾਂਟੇਜਡ ਸੈਕਸ਼ਨ ਅੱਛਾ ਇਹ ਵੀ ਸ਼ਰਾਕਤ ਜਿਹੜੀ ਪੰਜਾਬ ਸਰਕਾਰ ਨੇ ਕਰਨੀ ਹੈ ਇਹ ਮੈਂ ਨਹੀਂ ਕਰਨੀ ਹੈਗੀ ਜਿੱਤੇ ਨੇ ਕੋਰਟ ਦੀ ਬਾਦੀ ਚੋਂ ਵੀ ਆਪਾਂ ਇਹਦੇ ਵਿੱਚ ਹੀ ਲਿਖਿਆ ਹੋਇਆ ਹੈ ਕਿ ਪੰਜਾਬ ਸਰਕਾਰ ਜਿਹੜੀ ਰਾਜ ਸਰਕਾਰ ਪਹਿਲੇ ਡਿਸਐਡਵਾਂਟੇਜ ਗਰੁੱਪ ਦੇ ਬੱਚਿਆਂ ਦੀ شناخت ਕਰੇਗੀ ਇੱਕ ਰਜਿਸਟਰ ਤਿਆਰ ਕਰੂਗੀ ਕਿ ਕਿੰਨੇ ਅਜਿਹੇ ਬੱਚੇ ਹਨ ਸੋ ਸਿੱਖਿਆ ਦਾ ਅਧਿਕਾਰ ਐਕਟ ਜਦੋਂ ਲਾਗੂ ਹੋਇਆ ਸੀ ਤਾਂ ਉਹਨਾਂ ਪਰਿਵਾਰਾਂ ਨੂੰ ਜ਼ਰੂਰ ਖੁਸ਼ੀ ਹੋਈ ਸੀ ਜਿਨ੍ਹਾਂ ਦੇ ਬੱਚੇ ਲੋੜਵੰਦ ਪਰਿਵਾਰਾਂ ਦੀ ਜ਼ਰੂਰਤਮੰਦ ਪਰਿਵਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ ਕਿ ਹੁਣ ਹਰ ਸਾਡੇ ਬੱਚੇ ਵੀ ਨੇ ਪਰ ਚੰਗੀ ਸਿੱਖਿਆ ਮਿਆਰੀ ਸਿੱਖਿਆ ਉਹ ਨਹੀਂ ਜਿਹੜਾ ਲੈ ਪਾਉਂਦੇ ਇਹ ਇਸੇ ਨੂੰ ਲੈ ਕੇ ਸੇਵਾ ਮੁਕਤ ਪੰਜਾਬ ਸਰਕਾਰ ਦੇ ਸੀਨੀਅਰ ਆਈਐਸਟੀਆਰ ਸਰੰਗਲ ਸਾਡੇ ਨਾਲ ਮੌਜੂਦ ਨੇ ਫੋਰਮ ਫੋਰ ਵੀਕਰ ਸੈਕਸ਼ਨ ਉਹਨਾਂ ਨੇ ਸਥਾਪਿਤ ਕੀਤਾ ਤੇ ਇਸੇ ਵਿਸ਼ੇ ਤੇ ਉਹ ਆਪਣੀ ਆਵਾਜ਼ ਵੀ ਚੁੱਕ ਰਹੇ ਨੇ ਸਰੰਗਲ ਸਾਹਿਬ ਕਿਉਂਕਿ ਤੁਸੀਂ ਤਾਂ ਲੰਬੇ ਸਾਲ ਕਈ ਵਾਰੇ ਆਪਣੀ ਜ਼ਿੰਦਗੀ ਦੇ ਸਰਕਾਰ ਦੀ ਪ੍ਰਤੀਨਿਧਤਾ ਕੀਤੀ ਹੈ ਤੇ ਸ਼ਾਇਦ ਸਿੱਖਿਆ ਵਿਭਾਗ 'ਚ ਵੀ ਕਦੀ ਰਹੇ ਹੋਵਗੇ ਨਹੀਂ ਰਿਹਾ ਜੀ ਸਿੱਖਿਆ ਵਿਭਾਗ ਨਹੀਂ ਰਿਹਾ ਕਦੀ ਵੀ ਅੱਛਾ ਚਲੋ ਕੋਈ ਇਨਸਿਡੈਂਟ ਵੈਲੋ ਇਤਫਾਕ ਕਰ ਲਓ ਇੰਡਸਟਰੀ 'ਚ ਰਹਿਆ ਜਿਆਦਾ ਪਰ ਚਲੋ ਨੇੜੇ ਹੋ ਕੇ ਸਰਕਾਰ ਦੀ ਕਾਰਗੁਜ਼ਾਰੀ ਦੇਖੀ ਹੈ ਹੋ ਕੇ ਦੇਖਿਆ ਜੀ ਮੀਟਗਾ 'ਚ ਤਾਂ ਸੀ ਕਿ ਜਾਂਦੇ ਰਹੇ ਆ ਬਹੁਤ ਸਾਰੇ ਮੀਟੇ ਹੁੰਦੇ ਆ ਕਿਉਂਕਿ ਅਸੀਂ ਵੀ ਰਹੇ ਆ ਬਿਲਕੁਲ ਬਿਲਕੁਲ ਤੋਂ ਇਹ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈਗਾ ਕਿਉਂਕਿ ਪਹਿਲੇ ਤੇ 2002 ਦੇ ਵਿੱਚ ਫੰਡਮੈਂਟਲ ਰਾਈਟਸ ਦੇ ਵਿੱਚ ਐਮੈਂਡਮੈਂਟ ਕਰਕੇ ਇਹ ਮੁੱਢਲੀ ਜਿਹੜਾ ਅਧਿਕਾਰ ਹੈਗਾ ਦਿੱਤਾ ਗਿਆ ਫੰਡਮੈਂਟਲ ਰਾਈਟ ਬਣਾਇਆ ਗਿਆ ਐਜੂਕੇਸ਼ਨ ਨੂੰ ਉਸ ਤੋਂ ਬਾਅਦ ਉਹਦੀ ਰੂਹ ਦੇ ਨਾਲ 2009 ਦੇ ਵਿੱਚ ਰਾਈਟ ਟੂ ਐਜੂਕੇਸ਼ਨ ਜਿਹੜਾ ਹੈਗਾ ਉਹ ਐਕਟ ਪਾਸ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਕਿ 25% ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਅਨਐਡਿਟਡ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਸਕਣਗੇ ਸਰਕਾਰੀ ਖਰਚੇ ਤੇ ਤਾਂ ਕਿ ਜਿਹੜਾ ਇੱਕ ਮਿਕਸ ਹੋ ਜੇ ਸਰਕਾਰੀ ਦਾ ਤੇ ਪ੍ਰਾਈਵੇਟ ਦਾ ਵੀ ਤੇ ਜਿਹੜੇ ਬੱਚੇ ਗਰੀਬ ਬੱਚੇ ਆ ਇਹ ਸਾਰੇ ਵਾਸਤੇ ਦੀ ਕੇਵਲ ਗਰੀਬ ਬੱਚੇ ਡਿਸਐਡਵਾਂਟੇਜਡ ਪੇਰੈਂਟਸ ਦੇ ਚਿਲड्रन ਇਹ ਐਗਜ਼ੈਕਟ ਐਕਟ ਦੇ ਵਿੱਚ ਵਰਡ ਯੂਜ਼ ਕੀਤਾ ਗਿਆ ਹੈਗਾ ਸੋ ਜਿਹਦੇ ਵਿੱਚ ਜਿਹੜੇ ਮਾਰਜਨਲ ਕਮਿਊਨਿਟੀਜ਼ ਨੇ ਜਾਂ ਮਨੋਰਟੀਜ਼ ਨੇ ਦੋ ਸਾਡੇ ਇਲਾਕਿਆਂ ਜਦੈਨ ਵਾਲੇ ਬੱਚੇ ਨੇ ਉਹ ਸਾਰੇ ਕਵਲ ਹੁੰਦੇ ਨੇ ਇਹਦੇ ਵਿੱਚ ਕੋਈ ਜਾਤੀ ਜਾਂ ਕੋਈ ਵਦਗ ਵਿਸ਼ੇਸ਼ ਨਹੀਂ ਡਿਸਐਡਵਾਂਟੇਜਡ ਪੂਰ ਚਿਲਡਰਨ ਜਿਹੜੇ ਨੇ ਉਹਨਾਂ ਵਾਸਤੇ ਸਕੀਮ ਬਣਾਈ ਗਈ ਸੀ ਜੀ ਉਹ ਸਵਾਲ ਹੈ ਅੰਦਰ ਸਰੰਗਲ ਸਾਹਿਬ ਵੀ ਆਪਾਂ 25% ਦੀ ਗੱਲ ਕਰ ਰਹੇ ਆਂ ਵੀ ਨਿੱਜੀ ਸਕੂਲਾਂ ਨੂੰ ਜਿਹੜੇ ਅਨਇਡਿਡ ਸਕੂਲ ਨੇ ਚੰਗੇ ਪੱਤਰ ਦੇ ਸਕੂਲ ਨੇ ਦਾਖਲਾ ਦੇਣਾ ਚਾਹੀਦਾ ਕਿੰਨਾ ਕੁ ਗਹਿਰਾਈ ਨਾਲ ਇਹ ਜਿਹੜਾ ਐਕਟ ਨਿਯਮ ਇਸ ਦੀ ਪਾਲਣਾ ਹੋ ਰਹੀ ਹੈ ਇਸ ਐਕਟ ਦੇ ਅਧੀਨ ਜਿਹੜੇ ਰੂਲ ਬਣਨੇ ਸੀਗੇ ਉਹ ਵੱਖ-ਵੱਖ ਰਾਜਾਂ ਨੇ ਆਪਣੇ ਆਪਣੇ ਰੂਲ ਬਣਾਨੇ ਸੀਗੇ ਪੰਜਾਬ ਦੇ ਵਿੱਚ ਵੀ 2009 ਦੇ ਐਕਟ ਤੋਂ ਬਾਅਦ ਜਿਹੜਾ ਸੀਗਾ ਜੋ ਕਿ ਲਾਗੂ ਹੋਣਾ ਸੀ ਅਪ੍ਰੈਲ 2010 ਤੋਂ ਜੀ ਉਹਦੇ ਵਾਸਤੇ ਰੂਲ ਬਣਾਨੇ ਸੀਗੇ ਇਹਨਾਂ ਨੇ ਰੂਲ ਨਹੀਂ ਬਣਾਏ ਇਹਨਾਂ ਨੇ ਜਾ ਕੇ ਤੇ ਫਿਰ 2011 ਦੇ ਵਿੱਚ ਰੂਲ ਬਣਾਏ 2 ਸਾਲ ਤੱਕ ਵੈਸੇ ਹੀ ਇਹਨਾਂ ਨੇ ਗਵਾ ਦਿੱਤੇ ਮਤਲਬ ਇਹ ਜਦੋਂ ਐਕਟ ਆਇਆ ਉਦੋਂ ਪੰਜਾਬ 'ਚ ਕਿਹੜੀ ਸਰਕਾਰ ਚੱਲ ਰਹੀ ਸੀ ਉਸ ਵੇਲੇ ਅਕਾਲੀ ਦਲ ਭਾਜਪਾ ਦੀ ਸਰਕਾਰ ਸੀਗੀ 2007 ਦੀ ਗੱਲ ਕਰ ਰਹੇ ਆਪਾਂ 2009 ਜੀ ਉਹ ਸਾਬਤ ਹੋ ਗਿਆ ਨੋ ਨ ਇੱਕ ਤੇਗਾ 10 ਦੇ ਵਿੱਚ ਇੱਕ ਲਾਗੂ ਹੋਣਾ ਸੀਗਾ ਇਹਨਾਂ ਨੇ 11 ਦੇ ਵਿੱਚ ਜਾ ਕੇ ਇਹ ਰੂਲ ਬਣਾਏ ਫਿਰ ਬਾਦਲ ਸਰਕਾਰ ਸੀ ਬਾਦਲ ਸਰਕਾਰ ਸੀਗੀ ਉਹ ਰੂਲ ਬਣਾਉਂਦੇ ਆ ਬਣਾਉਂਦੇ ਆ ਇਹਨਾਂ ਨੇ ਬੜੀਆਂ ਡਿਸਕਸ਼ਨਾਂ ਕੀਤੀਆਂ ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਫੇਵਰ ਕਰ ਗਏ ਪ੍ਰਾਈਵੇਟ ਐਨ ਐਡੀਟ ਸਕੂਲ ਦੇੰਦੀ ਜਿਹੜੀ ਮੈਨੇਜਮੈਂਟ ਸੀਗੀਆਂ ਉਹਨਾਂ ਦੀ ਐਸੋਸੀਏਸ਼ਨ ਨੂੰ ਵੀ ਇਹਨਾਂ ਨੇ ਜਿਹੜਾ ਸੀਗਾ ਉਹ ਵੀ ਸਲਾਹ ਲਈ ਉਹਦੇ ਇਹਨਾਂ ਨੇ ਇਸ ਢੰਗ ਦੇ ਨਾਲ ਇਹ ਰੂਲ ਬਣਾ ਦਿੱਤੇ ਕਿ ਕਿਸੇ ਬੱਚੇ ਨੂੰ ਐਡਮਿਸ਼ਨ ਮਿਲੇ ਹੀਂਦਾ ਇਹਨਾਂ ਨੇ ਕਾਨੂੰਨ 74 ਬਣਾ ਦਿੱਤਾ ਉਹਦੇ ਵਿੱਚ ਇਹ ਕਿਹਾ ਕਿ ਬੱਚੇ ਪਹਿਲੇ ਸਰਕਾਰੀ ਸਕੂਲ ਚ ਜਾਣਗੇ ਉੱਥੇ ਐਡਮਿਸ਼ਨ ਲੈਣਗੇ ਜੇ ਉੱਥੇ ਐਡਮਿਸ਼ਨ ਨਹੀਂ ਮਿਲੇਗਾ ਤਾਂ ਐਨਓਸੀ ਲੈਣਗੇ ਤੇ ਫੇਰ ਉਹ ਪ੍ਰਾਈਵੇਟ ਸਕੂਲ ਚ ਜਾ ਕੇ 25% ਦਾ ਕੋਟਾ ਜਿਹੜਾ ਹੈਗਾ ਉਹ ਅਵੇਲ ਕਰਨਗੇ ਸਵਾਲ ਇਹ ਹੈ ਅੰਦਰ ਸਿੰਘ ਸਾਹਿਬ ਵੀ ਸਰਕਾਰੀ ਸਕੂਲ ਕੋਈਗਾ ਅਸੀਂ ਬੱਚੇ ਨੂੰ ਦਾਖਲਾ ਦਿੱਤਾ ਹੀ ਨਹੀਂ ਅਸੀਂ ਕੱਲ ਦੀ ਐਨਓਸੀ ਦਈਏ ਅਸੀਂ ਤਾਂ ਆਪਣੇ ਕੋਲ ਰੱਖਿਆ ਹੀ ਨਹੀਂ ਅਸੀਂ ਤਾਂ ਨੇ ਉਸੇ ਤੋਂ ਮੰਗੇ ਨਾ ਜੇ ਇਹਨੂੰ ਕਦੀ ਸਕੂਲ ਤੋਂ ਵਾਪਸ ਬੱਚੇ ਨੂੰ ਛੱਡਾਂਗੇ ਆਪਾਂ ਹਾਂ ਇਹੀ ਕੈਚ ਹੈਗਾ ਸਰਕਾਰੀ ਸਕੂਲ ਵਾਲੇ ਜਿਹੜੇ ਨੇ ਹਰ ਅਕੈਡੈਮਿਕ ਸੈਸ਼ਨ ਚ ਟੀਚਰਾਂ ਦੀਆਂ ਡਿਊਟੀਆਂ ਲੱਗਦੀਆਂ ਨੇ ਉਹਨਾਂ ਦੇ ਕੋਲ ਇੱਕ ਬਰਥ ਰਿਸਟਰ ਹੁੰਦਾ ਹੈ ਜਿਹੜੇ ਬੱਚੇ ਉਸ ਵੇਲੇ एलिजिਬਲ ਹੋ ਗਏ ਹੁੰਦੇ ਨੇ ਸਕੂਲ ਜਾਣ ਦੇ ਉਹਨਾਂ ਦੀ شناخت ਕਰਦੇ ਨੇ ਤੇ ਕੰਪਲਸਰੀ ਉਹਨਾਂ ਦਾ ਐਡਮਿਸ਼ਨ ਆਪਣੇ ਸਕੂਲ ਚ ਕਰ ਲੈਂਦੇ ਨੇ ਸੋ ਇਹ ਕਦੀ ਹੋ ਹੀ ਨਹੀਂ ਸਕਦਾ ਕਿ ਕਿਸੇ ਬੱਚੇ ਨੂੰ ਸਰਕਾਰੀ ਸਕੂਲ 'ਚ ਐਡਮਿਸ਼ਨ ਨਾ ਮਿਲੇ ਜੇ ਉਹ ਕਹਿੰਦੇ ਕਿ ਸਰਕਾਰੀ ਸਕੂਲ ਉਹ ਕਹਿੰਦੇ ਨੇ ਕਿ ਅਸੀਂ ਤੇ ਇਹਨਾਂ ਨੂੰ ਐਡਮਿਸ਼ਨ ਦੇ ਦੇ ਤੇ ਅਸੀਂ ਇਹਨਾਂ ਨੂੰ ਨੋਬਜੈਕਸ਼ਨ ਸਰਟੀਫਿਕੇਟ ਨਹੀਂ ਦੇ ਸਕਦੇ ਨੋਬਜੈਕਸ਼ਨ ਸਰਟੀਫਿਕੇਟ ਨਹੀਂ ਮਿਲੇਗਾ ਤੇ ਪ੍ਰਾਈਵੇਟ ਸਕੂਲ ਨੂੰ ਉਹਨਾਂ ਨੇ ਕਦੇ ਅਪਰੋਚ ਹੀ ਨਹੀਂ ਕੀਤਾ ਸਵਾਲ ਇਹ ਹੈ ਪੰਜਾਬ ਸਰਕਾਰ ਜਦੋਂ ਦੀ ਖਾਸ ਕਰ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ ਕਹਿੰਦੇ ਸੀ ਸਾਡੇ ਸਕੂਲਾਂ ਦਾ ਪੱਧਰ ਬਹੁਤ ਉੱਚਾ ਹੋ ਗਿਆ ਬੜੇ ਸ਼ਾਨਦਾਰ ਜ਼ਬਰਦਸਤ ਸਕੂਲ ਬਣ ਗਏ ਨੇ ਤੇ ਫਿਰ ਮਾਪੇ ਕਿਉਂ ਨਹੀਂ ਲੈ ਕੇ ਜਾ ਰਹੇ ਸਰਕਾਰੀ ਸਕੂਲਾਂ 'ਚ ਜੇ ਸਰਕਾਰੀ ਸਕੂਲ ਬਹੁਤ ਮਿਆਰੀ ਬਣ ਗਏ ਨੇ ਤੇ ਸਾਡੇ ਆਪਣੇ ਮੰਤਰੀ ਜੀ ਆ ਦਇਆਪੁਰ ਸੋਡੀਆਂ ਦੇ ਕੋਲ ਇੱਕ ਸਕੂਲ 'ਚ ਗਏ ਸੀ ਇੱਕ ਸ਼ਾਇਦ ਕੁਤਾਲੀ ਦੇ ਲਾਗੇ ਕਿਸੇ ਸਕੂਲ 'ਚ ਗਏ ਸੀਗੇ ਉਹ ਇੱਕ ਸਕੂਲ ਦੇ ਵਿੱਚ ਇੱਕ ਟੀਚਰ ਦੇ ਕੋਲ ਪਤਾ ਦੀ 4-500 ਬੱਚੇ ਸੀਗੇ ਜੀ ਤੇ ਇਹੀ ਅਗਰ ਮਿਆਰੀ ਸਕੂਲ ਨੇ ਉਹ ਕੰਪਿਊਟਰ ਉੱਥੇ ਸੀ ਕਈ ਸਾਲਾਂ ਤੋਂ ਲੈ ਕੇ ਪੈਕ ਕੀਤੇ ਸੀ ਖੋਲੇ ਨਹੀਂ ਸੀਗੇ ਹਾਂ ਇੱਕ ਪਾਸੇ ਸਰਕਾਰ ਮੈਨੂੰ ਪਤਾ ਕਿ ਕੀ ਕਹਿ ਰਹੇ ਨੇ ਮੈਦੀ ਸਕੂਲ ਜੇ ਹੈ ਨੇ ਮੈਨੂੰ ਖੁਸ਼ੀ ਹੋਏਗੀ ਜੇ ਮੈਦੀ ਹੋਣਗੇ ਪਰ ਜੇ ਸਿੱਖਿਆ ਮੰਤਰੀ ਦੀ ਆਪਣੀ ਵਿਜ਼ਿਟ ਜਿਹੜੀ ਹੈਗੀ ਆ ਉਹ ਐਦਾਂ ਦੀਆਂ ਚੀਜ਼ਾਂ ਮੀਡੀਆ ਵਿੱਚ ਆਉਂਦੀਆਂ ਨੇ ਕਿ ਉੱਥੇ ਕੋਈ ਸਿੱਖਿਆ ਨਹੀਂ ਹੈ ਕੰਪਿਊਟਰ ਨਹੀਂ ਹੈ ਪੀਣ ਵਾਲੇ ਦਾ ਪਾਣੀ ਦਾ ਪ੍ਰਬੰਧ ਨਹੀਂ ਹੈ ਬਿਲਡਿੰਗ ਖਸਤਾ ਹਾਲਤ ਵਿੱਚ ਹੈ ਤੇ ਫਿਰ ਮੇਰਾ خیال ਕਿ ਕਿਤੇ ਨਾ ਕਿਤੇ ਗੈਪ ਜਰੂਰ ਹੋਗਾ ਜੋ ਅਸੀਂ ਕਹਿੰਦੇ ਆ ਤੇ ਜੋ ਗਰਾਊਂਡ ਤੇ ਹੈਗਾ ਉਹਦੇ ਵਿੱਚ ਫਤਕ ਹੈਗਾ ਤੁਸੀਂ ਸਰਕਾਰਾਂ ਵਿੱਚ ਰਹੇ ਹੋ ਬੜੀ ਇਮਾਨਦਾਰ ਨਾਲ ਜਵਾਬ ਦੇਣਾ ਇਸ ਚੀਜ਼ ਦਾ ਤੁਸੀਂ ਕਹਿ ਰਹੇ ਹੋ ਵੀ ਪ੍ਰਾਈਵੇਟ ਸਕੂਲ ਐਸੋਸੀਏਸ਼ਨ ਵਾਲਿਆਂ ਦਾ ਸਿੱਧਾ ਸਰਕਾਰਾਂ ਦਾਬਾ ਚੱਲ ਰਹੀਆਂ ਨੇ ਤਾਂ ਕਿਉਂ ਚੱਲ ਰਹੀਆਂ ਨੇ ਦਬਾਅ ਤੇ ਨਹੀਂ ਇਹਨਾਂ ਨੇ ਮੈਂ ਹੀ ਕਹਿ ਕੇ ਕੰਸਰਟ ਕੀਤਾ ਸੀਗਾ ਸ਼ਾਇਦ ਉਹ ਪਦਵੇਲ ਪਾਨ ਕਰ ਗਏ ਨੇ ਕਿਉਂ ਕਿਉਂ ਕਰ ਗਏ ਨੇ ਸਵਾਲ ਨਹੀਂ ਆਉਂਦਾ ਇੱਥੇ ਵੀ ਸਵਾਲ ਆਉਂਦਾ ਉਹ ਇਸ ਕਰਕੇ ਕਰ ਗਏ ਨੇ ਕਿ ਇਹ ਜਿਹੜੀ ਪ੍ਰਾਈਵੇਟ ਸਕੂਲ ਚ ਜਿੰਨੇ ਵੀ ਬੱਚੇ ਜਾਣਗੇ 25% ਇਹਨਾਂ ਦੀ ਫੀਸ ਪੰਜਾਬ ਸਰਕਾਰ ਨੇ ਦੇਣੀ ਹੈ ਤੇ ਪੰਜਾਬ ਸਰਕਾਰ ਨੇ ਪਰ ਚਾਈਲਡ ਜੋ ਖਰਚਾ ਸਰਕਾਰੀ ਸਕੂਲ ਚ ਆਣਾ ਉਸ ਦੇ ਬੇਸ ਤੇ ਦੇਣੀ ਹੈ ਉਹ ਅੱਗੋਂ ਜਿੰਨਾ ਖਰਚਾ ਆਏਗਾ ਉਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੇ ਅੱਧਾ-ਅੱਧਾ ਵੰਡਣਾ ਹੈਗਾ ਹੁਣ ਪ੍ਰਾਈਵੇਟ ਸਕੂਲ ਦੀ ਫੀਸ ਮੰਨ ਲਓ ਹੈਗੀ ਹੈ 100 ਰੁਪਿਆ ਲੇਕਿਨ ਇੱਕ ਚਾਈਲਡ ਤੇ ਅਸੀਂ ਮੈਂ ਹਿਪੋਥੈਟিক্যাল ਕੁਐਸਚਨ ਹੈਗਾ ਕਿ ਮੰਨ ਲਓ ਸਰਕਾਰੀ ਸਕੂਲ ਚ ਅਸੀਂ ਪਰ ਚਾਈਲਡ ਪਰ ਮਨਥਿਕ ਬੱਚੇ ਤੇ ਇੱਕ ਕਦੇ ਆ 10 ਰੁਪਏ ਖਤ ਚ ਤਾਂ ਉਹਨਾਂ ਨੂੰ 10 ਰੁਪਏ ਮਿਲਦੇ ਨੇ ਉਹਨਾਂ ਨੂੰ 100 ਨਹੀਂ ਮਿਲਣਾ ਹੈਗਾ ਬਿਲਕੁਲ ਠੀਕ ਹੈ ਜਿੰਨੇ ਬੱਚੇ ਅਗਰ 25% ਸੀਟਾਂ ਉਹਨਾਂ ਦੀ ਜਨਰਲ ਦੇ ਵਿੱਚੋਂ ਪੜੀਆਂ ਜਾਂਦੀਆਂ ਨੇ ਤੇ ਉਹਨਾਂ ਕੋਲ ਨੈਚਰ ਨਹੀਂ ਉਹਨਾਂ ਦੇ ਰੈਵਨਿਊ ਤੇ ਬਹੁਤ بڑا ਫਰਕ ਪੈਂਦਾ ਇਸ ਕਰਕੇ ਪ੍ਰਾਈਵੇਟ ਸਕੂਲ ਕਦੀ ਵੀ ਨਹੀਂ ਚਾਣਗੇ ਕਿ 25% ਜਿਹੜੇ ਡਿਸਐਡਵਾਂਟੇਜਡ ਪੇਰੈਂਟ ਦੇ ਬੱਚੇ ਸਾਡੇ ਕੋਲ ਆਣ ਤੇ ਘੱਟ ਫੀਸ ਤੇ ਪੜਨ ਪੰਜਾਬ ਚ ਕੁਝ ਰੈਸ਼ੋ ਹੈ ਆਪਣੇ ਕੋਲ ਕਿੰਨੇ ਪਰਸੈਂਟ ਹੈ ਕਿੰਨੇ 25% ਵਾਲੇ ਬੱਚੇ ਜ਼ਰੂਰਤਮੰਦ ਪਰਿਵਾਰਾਂ ਦੇ 25% ਤਾਂ ਦੇਖੋ ਬਲੋ ਪਾਵਰਟੀ ਲਾਈਨ ਨਹੀਂ ਰਫਲੀ ਆਪਾਂ ਲੈ ਲਈਏ ਇੱਕ ਟੈਂਟੇਟਿਵ ਹਾਂਜੀ ਤਾਂ ਕਮ ਸੇ ਕਮ 25% ਤੇ ਲੋਕ ਐਸੇ ਹੈ ਹੀ ਨੇ ਡੈਡ ਡਿਸਐਡਵਾਂਟੇਜਡ ਸੈਕਸ਼ਨ ਅੱਛਾ ਇਹ ਵੀ ਸ਼ਨਾਖਤ ਜਿਹੜੀ ਪੰਜਾਬ ਸਰਕਾਰ ਨੇ ਕਰਨੀ ਹੈ ਇਹ ਮੈਂ ਨਹੀਂ ਕਰਨੀ ਹੈਗੀ ਜਿੱਤੇ ਨੇ ਕੋਰਡ ਦੀ ਵਾਦੀ ਚੋਂ ਵੀ ਆਪਾਂ ਇੱਥੇ ਵਿੱਚ ਹੀ ਲਿਖਿਆ ਹੋਇਆ ਹੈ ਕਿ ਪੰਜਾਬ ਸਰਕਾਰ ਜਿਹੜੀ ਰਾਜ ਸਰਕਾਰ ਪਹਿਲੇ ਡਿਸਐਡਵਾਂਟੇਜ ਗਰੁੱਪ ਦੇ ਬੱਚਿਆਂ ਦੀ ਸ਼ਨਾਖਤ ਕਰੇਗੀ ਇੱਕ ਰਜਿਸਟਰ ਤਿਆਰ ਕਰੂਗੀ ਕਿ ਕਿੰਨੇ ਅਜਿਹੇ ਬੱਚੇ ਹਨ ਹਾਂ ਤੇ ਘੱਟੋ ਘੱਟ 25 ਪੱਸੇ ਸੀਟਾਂ ਦੇਣੀਆਂ ਜ਼ਰੂਰ ਨੇ ਅਗਰ ਬੱਚੇ ਜ਼ਿਆਦਾ ਨੇ ਕਿਸੇ ਰਾਜ ਦੇ ਵਿੱਚ ਤੇ 25 ਤੋਂ ਦੇਸ਼ੋਂ ਵੱਧ ਵੀ ਸਕਦੀ ਏ ਜੀ ਬਿਲਕੁਲ 22 ਇੱਕ ਸਵਾਲ ਤੁਹਾਡੇ ਤੋਂ ਹੋਰਾਂ ਦਾ ਸੰਗਲ ਸਾਹਿਬ ਸੀਨੀਅਰ ਆਈਏਸ ਤੁਸੀਂ ਰਹੇ ਹੋ ਪੰਜਾਬ ਸਰਕਾਰ ਦੇ ਜਦੋਂ ਤੁਸੀਂ ਲੋਕ ਪਾਵਰ ਚੁੰਨੇ ਹੋ ਸਿਵਲ ਸਰਵਿਸਸ ਵਾਲੇ ਉਦੋਂ ਤੁਹਾਡੇ ਗੱਲਾਂ ਧਿਆਨ ਚ ਵੀ ਆਉਂਦੀਆਂ ਤੁਸੀਂ ਵੀ ਸ਼ਾਇਦ ਕਈ ਬੱਚੇ ਦਾਖਲ ਕਰਾਏ ਹੋਣੇ ਪ੍ਰਾਈਵੇਟ ਸਕੂਲਾਂ ਤੁਹਾਡੇ ਤੋਂ ਸਿਫਾਰਸ਼ ਆਂਦੀ ਹਣੀ ਸਾਡੇ ਬੱਚੇ ਦਾਖਲ ਕਰਾ ਦੋ ਉਦੋਂ ਨਹੀਂ ਤੁਸੀਂ ਆਵਾਜ਼ ਬੁਲੰਦ ਕਰਦੇ ਜਦੋਂ ਕਲਮ ਦੀ ਤਾਕਤ ਤੁਹਾਡੇ ਕੋਲ ਹੁੰਦੀ ਹੈ ਜਦੋਂ ਸਾਡੇ ਕੋਲ ਸਵਾਰਥ ਛਾਂਦੀ ਹੈ ਨਾ ਤੇ ਉਹ ਬਹੁਤ بڑے بڑے ਲੋਕਾਂ ਦੀ ਆਂਦੀ ਹੈ ਤੇ ਉਹਨਾਂ ਸਕੂਲਾਂ ਵਾਸਤੇ ਆਂਦੀ ਹੈ ਜਿੱਥੇ ਐਡਮਿਸ਼ਨ ਮਿਲਦਾ ਸੇਂਟ ਜੋਨ ਚ ਹੋਏਗਾ ਕਬੀਰ ਚ ਹੋਏਗਾ ਲੁਧਿਆਣੇ ਦੇ ਸਕੂਲਾਂ ਇਨੋਂ ਐਡਮਿਸ਼ਨ ਨਹੀਂ ਦੇ ਦੇ ਉੱਥੇ ਦੋ ਦੋ ਉੱਥੇ ਅਸੀਂ ਅਸੀਂ ਵੀ ਕਹਿੰਨੇ ਆ ਲੇਕਿਨ ਉਹ ਵੀਕਲ ਸੈਕਸ਼ਨ ਵਾਲੇ ਬੱਚੇ ਕਦੀ ਵੀ ਨਹੀਂ ਹੁੰਦੇ ਉਹ ਤੁਹਾਡੇ ਤੱਕ ਪਹੁੰਚ ਹੀ ਨਹੀਂ ਪਾਉਂਦੇ ਹੁਣ ਉਸ ਟਾਈਮ ਅਫਸਰਾਂ ਤੱਕ ਉਹਦੇ ਉਦੋਂ ਐਕਟ ਵੀ ਨਹੀਂ ਸੀਗਾ ਤੇ ਜਦੋਂ ਤੁਹਾਡੇ ਕੋਲ ਕਲਮ ਦੀ ਤਾਕਤ ਹੁੰਦੀ ਹੈ ਉਦੋਂ ਤੁਸੀਂ ਚੁੱਪ ਰਹਿੰਦੇ ਹੋ ਉਦੋਂ ਨਹੀਂ ਤੁਹਾਨੂੰ ਦਿਖਦਾ ਉਦੋਂ ਕਹਿੰਦੇ ਨੌਕਰੀਆਂ ਕਰ ਲਈ ਬਸ ਆਪਣੀਆਂ ਸਰਕਾਰਾਂ ਨਾਲ ਮਿਲ ਕੇ ਅਸੀਂ ਉਦੋਂ ਮਾਜ ਬੁਲੰਦ ਕੀਤੀ ਕਦੇ ਤੁਸੀਂ ਉਸ ਵੇਲੇ ਵੀ ਉਸ ਵੇਲੇ ਪਹਿਲੀ ਗੱਲ ਹੈ ਕਿ ਉਸ ਵੇਲੇ ਤੱਕ ਇਹ ਜਿਹੜਾ ਹੇ ਰਗਾ ਫੰਡamentals ਰਾਈਟ ਵੀ ਨਹੀਂ ਸੀਗਾ ਤੇ ਰਾਈਟ ਟੂ ਸਰਵਿਸ ਐਕਟ ਵੀ ਨਹੀਂ ਸੀਗਾ ਸੋ ਬਿਨਾ ਕਿਸੇ ਕਲਮ ਦੀ ਜਿਹੜੀ ਤਾਕਤ ਨਹੀਂ ਹੈ ਤੇ ਕਿੱਦਾਂ ਕਰੋਗੇ ਤੁਸੀਂ ਮੈਨੂੰ ਪੋਸਿਬਿਲਿਟੀ ਨਹੀਂ ਕਿਹਾ ਤੁਹਾਡੇ ਰਿਟਾਇਰ ਹੋਣ ਤੋਂ ਬਾਅਦ ਆਇਆ ਆਰਟੀ ਮੈਂ ਤਾਂ ਮੇਰੇ ਸਟੈਜ ਹੁਣ ਤੋਂ ਪਹਿਲਾਂ ਆਇਆ 40 ਸਾਲ ਪਰ ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨਹੀਂ ਰਿਹਾ ਹਾਂ ਲੇਕਿਨ ਐਜ਼ ਅ ਡਿਪਟੀ ਕਮਿਸ਼ਨਰ ਮੈਂ ਕਈ ਜ਼ਿਲ੍ਹਿਆਂ 'ਚ ਰਿਹਾ ਹਾਂ ਉਸ ਵੇਲੇ ਤੱਕ ਤੁਸੀਂ ਕਹੋਗੇ ਉਸ ਵੇਲੇ ਕਿਉਂ ਨਹੀਂ ਕੀਤਾ ਉਸ ਵੇਲੇ ਤੱਕ ਇਹ ਅਜੇ ਹੀ ਪ੍ਰੋਵੀਜ਼ਨ ਨਹੀਂ ਸੀਗੀ ਬਿਲਕੁਲ ਠੀਕ ਹੈ ਠੀਕ ਹੈ ਜੀ ਸੋ ਹੁਣ ਸਰਕਾਰਾਂ ਕੀ ਕਹੀਏ ਆਪਾਂ ਕੈਪਟਨ ਵੀ ਮਜਬੂਰ ਰਹੇ ਬਾਦਲ ਵੀ ਮਜਬੂਰ ਰਹੇ ਮਾਨਵ ਵੀ ਮਜਬੂਰ ਨੇ ਮਜਬੂਰ ਨੇ ਜਾਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਨਹੀਂ ਹੈਗੀ ਜਾਂ ਕੁਝ ਪ੍ਰਾਈਵੇਟ ਅਦਾ ਦੇੰਦਾ ਇਨਫਲੂਐਂਸ ਹੈਗਾ ਜਾਂ ਬਿਊਰੋਕ੍ਰੇਸੀ ਦਾ ਕਿਤੇ ਨਾ ਕਿਸੇ ਲੈਵਲ ਤੇ ਕਲੀਜਨ ਹੈ ਜਾਂ ਇਹ ਲੱਗਦਾ ਹੈ ਕਿ ਜੇ ਆਪਾਂ ਪ੍ਰਾਈਵੇਟ ਇਦਾਂ ਅਲਾਉ ਕਰਤਾ ਤੇ ਜਿਹੜਾ ਅਸੀਂ ਰੋਜ਼ ਰੋਜ਼ ਕਹਿੰਨੇ ਆ ਕਿ ਸਾਡੇ ਸਕੂਲ ਬੜੇ ਮਿਆਰੀ ਨੇ ਤੇ ਫਿਰ ਕਿਤੇ ਨਾ ਕਿਤੇ اپੋਜੀਸ਼ਨ ਪਾਰਟੀ ਇਹ ਕਹੇਗੀ ਕਿ ਤੁਹਾਡੇ ਮਿਆਰੀ ਨੇ ਤਾਂ ਫਿਰ ਸਰਕਾਰੀ ਪ੍ਰਾਈਵੇਟ ਸਕੂਲਾਂ 'ਚ ਐਡਮਿਸ਼ਨ ਕਿਉਂ ਦੇ ਦੇ ਸ਼ਾਇਦ ਇਹ ਅਸ਼ੰਕਾ ਹੈ ਮੇਰਾ ਅੰਦਾਜ਼ਾ ਅੱਛਾ ਆਵਾਜ਼ ਤੁਸੀਂ ਚੁੱਕ ਰਹੇ ਹੋ ਸਰਕਾਰੀ ਦਰਬਾਰੇ ਜਾ ਰਹੇ ਹਾਂ ਕੋਈ ਵਿਸਲ ਬਲੂਰ ਦੇ ਤੌਰ ਤੇ ਕੰਮ ਕਰ ਰਿਹਾ ਆਵਾਜ਼ ਨਹੀਂ ਹੋ ਰਹੀ ਫਿਰ ਕੀ ਕਚੈਰੀਆਂ ਅਦਾਲਤਾਂ ਹੀ ਰਸਤਾ ਹੈਗੀ ਆ ਅਸੀਂ ਤਾਂ ਇਦਾਂ ਹੈਗਾ ਕਿ ਸਾਡੇ ਫੋਰਮ ਵੱਲੋਂ ਹੋਰ ਨਾਲ ਲੋਕਾਂ ਵੱਲੋਂ ਵੀ ਨੈਸ਼ਨਲ ਐਸਸੀ ਐਸਟੀ ਕਮਿਸ਼ਨ ਕੋਲ ਇਹ ਮਸਲਾ ਉਠਾਇਆ ਹੈ ਮinority ਕਮਿਸ਼ਨ ਦੇ ਕੋਲ ਉਠਾਇਆ ਹੈਗਾ ਇਹ ਜਿਹੜਾ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈਗਾ ਉਹ ਹੁਣੇ-ਹੁਣੇ ਆ ਕੇ ਵੀ ਗਏ ਨੇ ਉਹਨਾਂ ਕੋਲ ਉਠਾਇਆ ਉਹਨਾਂ ਨੇ ਵੀ ਉਠਾਇਆ ਮਸਲਾ ਅਸੀਂ ਇਕੱਲੇ ਨਹੀਂ ਹੈਗੇ ਲੇਕਿਨ ਲੋਕਾਂ ਦੇ ਵਿੱਚ ਜਿਹੜੀ ਹੈਗੀ ਜਿਹੜੇ ਸਟੇਕ ਹোল্ডার ਨੇ ਜਿਹੜੇ ਡਿਸਐਡਵਾਂਟੇਜਡ ਪੇਰੈਂਟਸ ਉਹਨਾਂ ਤੱਕ ਸ਼ਾਇਦ ਇਹ ਆਵਾਜ਼ ਨਹੀਂ ਪਹੁੰਚੀ ਇਸੇ ਕਰਕੇ ਪ੍ਰੈਸ ਕਾਨਫਰੰਸ ਹੋ ਰਹੀ ਹੈ ਕਿ ਸਰਕਾਰਾਂ ਕੋਲ ਵੀ ਆਵਾਜ਼ ਪਹੁੰਚੇ ਤੇ ਸਟੇਕ ਹোলਡਰ ਵੀ ਜਾਗਣ ਤਾਂ ਕਿ ਉਹਨਾਂ ਦੇ ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲ ਸਕੇ ਬਿਲਕੁਲ ਠੀਕ ਹੈ ਸੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਪੰਜਾਬ ਸਰਕਾਰ ਦੇ ਸੀਨੀਅਰ ਸੇਵਾਮੁਕਤ ਆਈਐਸ ਨੇ ਟੀਆਰ ਸਰੰਗਲ ਸੇਵਾਮੁਕਤੀ ਤੋਂ ਬਾਅਦ ਇਹਨਾਂ ਨੇ ਕਾਈ ਆਪਣਾ ਉਦਮ ਕੀਤਾ ਹੈ ਫੋਰਮ ਫੋਰ ਵੀਕਰ ਸੈਕਸ਼ਨ ਬਣਾ ਕੇ ਕਿ ਜਿਹੜੇ ਲਿਆਕਤ ਵਾਲੇ ਬੱਚੇ ਨੇ ਜਾਂ ਕੈਲੀਬਰ ਵਾਲੇ ਬੱਚੇ ਨੇ ਜਾਂ ਲੋੜਵੰਦ ਪਰਿਵਾਰ ਦੇ ਬੱਚੇ ਨੇ ਉਹਨਾਂ ਨੂੰ ਵੀ ਹੱਕ ਹੈ ਨਿੱਜੀ ਸਕੂਲਾਂ 'ਚ ਪੜਨ ਦਾ ਵੱਡੇ ਵੱਡੇ ਸਕੂਲਾਂ 'ਚ ਪੜਨ ਦਾ ਪਰ ਕਿੰਨਾ ਕੁ ਪ੍ਰਭਾਵ ਨਿੱਜੀ ਸਕੂਲਾਂ ਦਾ ਸਰਕਾਰਾਂ ਤੇ ਹੈਗਾ ਕਿ ਉਹ ਚਾਹ ਕੇ ਵੀ ਆਪਣੀ ਮਰਜ਼ੀ ਨਾਲ ਵੀ ਉਹਨਾਂ ਬੱਚਿਆਂ ਨੂੰ ਦਾਖਲੇ ਆਪਣੇ ਕੋਲ ਨਹੀਂ ਦਿੰਦੇ ਤੇ ਸਰਕਾਰੀ ਸਕੂਲ ਜਿਹੜੇ ਹੈਗੇ ਨੇ ਉਹਨਾਂ ਦੀ ਦਸ਼ਾ ਤੇ ਦिशा ਖੁਦ ਸਾਡੇ ਸਿੱਖਿਆ ਮੰਤਰੀ ਪੰਜਾਬ ਹਰਜੋਤ ਬੈਂਸ ਦੇ ਜਿਹੜੇ ਦੌਰੇ ਹੋ ਰਹੇ ਨੇ ਉਹਨਾਂ 'ਚ ਸਾਹਮਣੇ ਆ ਰਹੀ ਹੈ ਅਜੇहां ਵਿੱਚ ਬੱਚਿਆਂ ਦਾ ਭਵਿੱਖ ਦਾ ਤਾਂ ਰੱਬ ਹੀ ਰਾਖਾ ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ ਸਾਡੇ ਨਾਲ ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ ਧੰਨਵਾਦ